ਹੈਲੋ, ਹਾਂਜੀ, Mandeep Bhangu vlog channel ਦੇ ਵਿੱਚ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਸੀਗਾ ਮਾਰਨਿੰਗ ਦੇ ਛੇ ਕੁ ਵੱਜ ਗਏ ਸੀਗੇ। ਮੈਂ ਵਿਹੜੇ 'ਚ ਆਈ ਸੀ ਬਾਹਰੇ, ਮੀਂਹ ਬਹੁਤ ਪੈ ਰਿਹਾ ਸੀਗਾ। ਤੇ ਮੀਂਹ ਤਾਂ ਹੀ ਮੈਨੂੰ ਲੱਗਦਾ ਰਾਤ ਦਾ ਹੀ ਪੈ ਰਿਹਾ। ਜਦੋਂ ਮੈਂ ਉੱਠੀ ਸੀਗੀ ਨਾ ਸਵੇਰੇ ਸਵਾ ਕੁ ਚਾਰ ਵਜੇ, ਉਦੋਂ ਵੀ ਪੈ ਰਿਹਾ ਸੀਗਾ ਮੀਂਹ, ਬਟ ਹੁਣ ਥੋੜ੍ਹਾ ਜਿਹਾ ਵੀਹ ਕੁ ਮਿੰਟ ਪਹਿਲਾਂ ਕੁਛ ਜ਼ਿਆਦਾ ਹੀ ਪੈ ਕੇ ਹਟਿਆ। ਚਲੋ ਜੀ, ਆਪਾਂ ਨੇ ਉੱਠ ਕੇ ਮਾਰਨਿੰਗ ਚਾਹ ਪਾਣੀ ਵਗੈਰਾ ਪੀ ਕੇ, ਇਸ਼ਨਾਨ ਵਗੈਰਾ ਕਰਕੇ ਹੈ ਨਾ, ਜੋਤ ਲਾ ਲਈ ਸੀ, ਆਪਦਾ ਪਾਠ ਹੋ ਗਿਆ ਸੀ ਆਪਣਾ। ਤੇ ਮੈਂ ਗੁਰੂ ਘਰ ਜਾਂਦੀ ਹੁੰਦੀ ਹਾਂ ਸਾਢੇ ਕੁ ਛੇ ਵਜੇ। ਬਸ ਵਾਹਿਗੁਰੂ ਜੀ ਨੂੰ ਐਂ ਕਹਿੰਦੀ ਹਾਂ, ਪਰਮਾਤਮਾ ਜੀ ਮੀਂਹ ਹਟਾ ਦਿਓ, ਗੁਰੂ ਘਰ ਜਾਇਆ ਜਾਵੇ ਮੇਰੇ ਤੋਂ ਹੁਣ। ਹੁਣ ਆਹ ਦੇਖੋ ਹਵਾ ਕਿੰਨੀ ਜ਼ਿਆਦਾ ਚਲਾਤੀ ਰੱਬ ਨੇ। ਵਧੀਆ ਜੇ ਹਵਾ ਚੱਲ ਜੇ ਨਾ, ਮੀਂਹ ਹਟ ਜੂਗਾ, ਬੱਦਲ ਜੇ ਇੱਧਰ ਉੱਧਰ ਹੋ ਜਾਣਗੇ ਹਵਾ ਨਾਲ। ਦੇਖੋ ਕਦੇ ਜ਼ਿਆਦਾ ਚੱਲ ਪੈਂਦੀ ਹੈ, ਕਦੇ ਘੱਟ ਚੱਲ ਪੈਂਦੀ ਹੈ। ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ ਹਨਾ, ਆਹੀ ਕਿਣ ਮਿਣ ਜੀ ਕਿਣ ਮਿਣ ਜੀ, ਨਾ ਹਟਦਾ ਹੀ ਆ ਨਾ ਪੈਂਦਾ ਹੀ ਆ। ਹਟ ਜੇ ਵਧੀਆ ਗੱਲ ਹੈਗੀ। ਤੇ ਸਵੇਰ ਵੇਲੇ ਕਿੰਨਾ ਵਧੀਆ ਲੱਗਦਾ ਹੈ, ਗੁਰਬਾਣੀ ਦੀਆਂ ਆਵਾਜ਼ਾਂ ਆਉਂਦੀਆਂ ਨੇ ਹੈ ਨਾ ਗੁਰੂ ਘਰਾਂ ਤੋਂ। ਜਲਦੀ ਜਲਦੀ ਉੱਠ ਕੇ ਸਵੇਰੇ ਸਵੇਰੇ ਬਹੁਤ ਵਧੀਆ ਲੱਗਦਾ, ਵਾਹਿਗੁਰੂ ਜੀ ਦਾ ਨਾਮ ਲੈਤਾ ਜਾਂਦਾ ਹੈਗਾ ਤੇ ਦਿਨ ਬਹੁਤ ਵਧੀਆ ਲੱਗਦਾ ਹੈ। ਸ਼ੁਰੂਆਤ ਵਧੀਆ ਹੁੰਦੀ ਹੈ ਜਦੋਂ ਆਪਾਂ ਨਾ ਉੱਠ ਕੇ ਸਾਜਰੇ ਸਾਜਰੇ ਵਾਹਿਗੁਰੂ ਜੀ ਦਾ ਨਾਮ ਲੈਂਦੇ ਹਾਂ, ਦਿਨ ਬਹੁਤ ਵਧੀਆ ਲੰਘਦਾ। ਚਲੋ ਇਹ ਹੁਣ ਲੱਗ ਗਿਆ ਥੋੜ੍ਹਾ ਜਿਹਾ ਦਿਨ ਚੜ੍ਹਨ। ਮੈਂ ਵੀ ਆਪਦਾ ਗੁਰੂ ਘਰ ਜਾ ਕੇ ਆਉਂਦੀ ਹਾਂ। ਘੱਟ ਹੀ ਆ ਵੈਸੇ ਕਿਣ ਮਿਣ, ਹਟ ਜੇ ਵਧੀਆ ਗੱਲ ਹੈਗੀ। ਆਹ ਦੇਖੋ ਜੀ, ਹਵਾ ਕਿੰਨੀ ਜ਼ਿਆਦਾ ਚੱਲਦੀ ਆ। ਵਧੀਆ ਜੇ ਹਵਾ ਚੱਲੀ ਜਾਵੇ ਤਾਂ ਹਟ ਜੂਗਾ ਮੀਂਹ। ਤੇ ਠੰਡ ਹੋ ਗਈ ਆ। ਪਰਸੋਂ ਪਰਸੋਂ ਮਹਾਸ਼ਿਵਰਾਤਰੀ ਸੀ, ਪਰਸੋਂ ਗਰਮੀ ਸੀਗੀ ਤੇ ਠੰਡ ਹੋ ਗਈ ਆ। ਮੀਂਹ ਪੈਣ ਨਾਲ ਬਹੁਤ ਠੰਡ ਲੱਗਦੀ ਆ ਹੁਣ ਤਾਂ। ਚਲੋ ਜੀ, ਆਪਾਂ ਵੀ ਗੁਰੂ ਘਰ ਜਾ ਕੇ ਆਉਂਦੇ ਹਾਂ, ਫਿਰ ਮਿਲਦੇ ਆਪਾਂ ਆ ਕੇ। ਪੰਛੀ ਵਿਚਾਰਾ ਆਪਦਾ ਗਾਹ ਪਾਈ ਜਾਂਦੇ ਨੇ ਬੱਦਲਾਂ ਦੇ ਵਿੱਚ ਵੀ। ਆਹ ਦੇਖੋ ਕਿਵੇਂ ਕਦੇ ਜਾਈ ਜਾਂਦੇ ਨੇ, ਕਦੇ ਆਈ ਜਾਂਦੇ ਨੇ ਵਿਚਾਰੇ। ਉਹ ਦੇਖੋ ਜੀ, ਉਹ ਦੇਖੋ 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 ਕਿੰਨੀ ਲੰਬੀਆਂ ਲੰਬੀਆਂ ਡਾਰਾਂ। ਇੱਕ ਥਾਂ ਤੋਂ ਚੋਗਾ ਚੁਗਦੇ ਨੇ, ਦੂਜੀ ਥਾਂ ਹੋ ਜਾਂਦੇ ਨੇ। ਵੈਸੇ ਵਧੀਆ ਲੱਗਦੀ ਹੈ ਸਵੇਰੇ ਸਵੇਰੇ ਪੰਛੀਆਂ ਦੀ ਚੀਂ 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 ਚੀਂ। ਤੂੰ ਕਿੱਥੇ ਬੈਠੇਗਾ? ਚਾ ਤੂੰ ਕਿੱਧਰ ਬੈਠੇਗਾ? ਓਏ ਚਿੱਟਾ ਬਗਲਾ ਸੀਗਾ ਉਹ, ਸੌਰੀ ਚਿੱਟਾ ਕਬੂਤਰ ਸੀ ਮੈਨੂੰ ਲੱਗਦਾ, ਕੀ ਕਹਿੰਦੇ ਨੇ ਉਹਨਾਂ ਨੂੰ, ਚਿੰਨਾ। ਕਿੰਨੇ ਸੋਹਣੀ ਬੈਠੀ ਭੈਣ ਜੀ।
ਦੋ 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 ਆ ਗਈਆਂ, ਦੋ। ਲੈ ਲੈ, ਕਿੰਨਾ ਸੋਹਣਾ ਤੁਰਦੀਆਂ ਨੇ ਮੋਟੋਆਂ ਜਿਹੀਆਂ ਵੇ। ਲੈ ਵਾਓ, ਪਤਾ ਨਹੀਂ ਠੰਡ ਲੱਗਦੀ ਹੈ ਵਿਚਾਰੀਆਂ ਨੂੰ। ਇਹ ਹੁਣ ਉੱਠਣ ਦੀ ਤਿਆਰੀ ਚ ਲੱਗਦੀਆਂ ਨੇ ਤਾਂ। ਨਹੀਂ, ਇੱਕ ਤਾਂ ਚਲੀ ਗਈ, ਆ ਗਈ ਆ ਗਈ ਆ ਗਈ ਆ ਗਈ ਆ ਗਈ। ਆ ਜਾ ਤੂੰ ਵੀ ਭੈਣ ਜੀ। ਚਿੜੀਆਂ ਸਵੇਰੇ ਸਵੇਰੇ ਲੱਗ ਜਾਂਦੇ ਨੇ ਚੀਂ ਚੀਂ ਕਰਨ, ਚੀਂ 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 ਚੀਂ। ਆ ਦੇਖੋ ਕਿਤਨੇ ਕਿਤਨੇ ਆਤੇ हैं, ਵਾਓ, ਆਤੇ हैं ਆਤੇ हैं ਆਤੇ हैं। ਜਾਨਵਰ ਵੀ ਸੋਚਦੇ ਹੋਣਗੇ, ਪੰਛੀ ਪੁੰਛੀ ਵੀ ਸਵੇਰੇ ਕਦੋਂ ਹੋਣਾ ਦਿਨ ਚੜ੍ਹੇ। ਪੰਛੀਆਂ ਨੂੰ ਬੜਾ ਚਾਅ ਰਹਿੰਦਾ, ਤੜਕੇ ਲੱਗ ਜਾਂਦੇ ਨੇ ਤਿੰਨ ਵਜੇ ਬੋਲਣ। ਚਲੋ ਜੀ, ਹੁਣ ਚਾਹ ਵਗੈਰਾ ਪੀਂਦੇ ਹਾਂ। ਇੱਕ ਵਾਰ ਤਾਂ ਪੀ ਲਈ ਸੀ ਆਪਾਂ ਨੇ ਮਾਰਨਿੰਗ, ਹੁਣ ਦੁਬਾਰਾ ਚਾਹ ਬਣਾਉਂਦੇ ਹਾਂ। ਹਰਮਨ ਨੂੰ ਉਠਾਲਦੀ ਹਾਂ, ਇਹਦੇ ਡੈਡੀ ਨੂੰ, ਚਾਹ ਪੀ ਲੈਣਗੇ। ਟਾਈਮ ਵੱਜ ਗਿਆ, ਸਵਾ ਸੱਤ ਹੋ ਗਏ ਨੇ ਹੁਣ। ਅੱਜ ਆਪਾਂ ਬਣਾਉਂਦੇ ਹਾਂ ਜੀ ਖਿਚੜੀ। ਅੱਜ ਬਣਾਤੇ ਹੈ ਹਮ ਖਿਚੜੀ ਖਿਚੜੀ, ਕਿਉਂਕਿ ਵਧੀਆ ਲੱਗਦੇ। ਇੱਕ ਨਾ ਵਿਆਹ ਜਾਣ ਕਰਕੇ ਨਾ ਥੋੜ੍ਹਾ ਜਿਹਾ ਉੱਥੇ ਹੈਵੀ ਜਿਹੇ ਖਾਣੇ ਖਾਧੇ ਜਾਂਦੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦਾ ਹੈਗਾ, ਹਲਕਾ ਜਿਹਾ ਬਣਾਉਂਦੇ ਹਾਂ ਅੱਜ ਖਿਚੜੀ। ਅਤੇ ਪਰ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ ਨਾ। ਥੋੜ੍ਹੇ ਜਿਹੇ ਘਰ ਦੇ ਘੱਟ ਖਾ ਕੇ ਖੁਸ਼ ਨੇ। ਇਹ ਵੀ ਵਧੀਆ ਅਦਰਕ ਵਗੈਰਾ ਤੜਕਾ ਤੁੜਕਾ ਲਾ ਕੇ ਵਧੀਆ ਟੇਸਟੀ ਬਣ ਜਾਂਦੀ ਆ। ਅਦਰਕ ਦਾਲ ਪਾ ਲਵੇ ਇਹਦੇ ਵਿੱਚ, ਜਿਵੇਂ ਮੂੰਗੀ ਦੀ ਪਾ ਲਓ ਥੋੜ੍ਹੀ ਜਿਹੀ ਹੈ ਨਾ, ਜਾਂ ਮੂੰਗੀ ਮਸਰੀ ਦੀ ਵੀ ਪਾ ਲੈਂਦੀ ਹਾਂ ਮੈਂ ਤਾਂ। ਅਦਰਕ ਵਗੈਰਾ, ਥੋੜ੍ਹਾ ਜਿਹਾ ਜੀਰਾ ਅਤੇ ਧਨੀਆ ਵਗੈਰਾ ਥੋੜ੍ਹਾ ਜਿਹਾ ਪਾ ਕੇ ਫਿਰ ਬਹੁਤ ਟੇਸਟੀ ਬਣਦੀ ਆ। ਉਹ ਤੋਂ ਬਾਅਦ ਦੇ ਵਿੱਚ ਖਾਧੀ ਜਾਂਦੀ ਹੈ ਇਹ, ਘਿਓ ਨਾਲ ਖਾ ਲਓ ਅਤੇ ਜਾਂ ਮਤਲਬ ਦਹੀਂ ਨਾਲ, ਮਲਾਈ ਨਾਲ, ਤਿੰਨ ਚਾਰ ਚੀਜ਼ਾਂ ਨਾਲ ਖਾਧੀ ਜਾਂਦੀ ਹੈ ਨਾ। ਬਾਕੀ ਹਰ ਇੱਕ ਦੀ ਆਪਣੀ ਚੋਇਸ ਹੁੰਦੀ ਹੈ, ਬਟ ਮੈਂ ਤਾਂ ਇਹ ਥੋੜ੍ਹਾ ਜਿਹਾ ਉਹ ਘਿਓ ਜਿਹਾ ਪਾ ਕੇ ਖਾਂਦੀ ਹੁੰਦੀ ਹਾਂ ਥੋੜ੍ਹਾ ਜਿਹਾ। ਅਤੇ ਚਲੋ ਜੀ, ਅੱਜ ਬਣਾਤੇ ਹੈ ਹਮ ਖਿਚੜੀ। ਇੱਧਰ ਬਣ ਚੁੱਕੀ ਹੈ ਆਪਣੀ ਚਾਹ। ਚਾਹ ਦੇ ਵਿੱਚ ਪਾਉਂਦੇ ਆਪਾਂ ਦੁੱਧ, ਮਲਾਈ ਲਾਉਣ ਵਾਲੀ ਹੈ ਦੁੱਧ ਤੋਂ ਪਹਿਲਾਂ ਮਲਾਈ ਲਾਉਣੀ ਹੈ, ਫਿਰ ਮਿਲਦੇ ਹਾਂ। ਚਲੋ ਆਪਾਂ ਖਿਚੜੀ ਵਗੈਰਾ ਧਰ ਦਈਏ। ਇਹ ਤਾਂ ਫੇਰ ਸ਼ੁਰੂ ਹੋ ਗਿਆ ਦੁਬਾਰੇ। ਇਹ ਨਹੀਂ ਲੱਗਦਾ ਅੱਜ ਹਟ ਜੂਗਾ ਕਿਸੇ ਤਰ੍ਹਾਂ। ਬੱਸ ਕਰ ਰੱਬਾ, ਬੱਸ ਕਰ, ਫਸਲਾਂ ਦਾ ਬੁਰਾ ਹਾਲ ਹੋ ਜੂਗਾ, ਕਣਕ ਦਾ, ਸਰ੍ਹੋਂ ਦਾ, ਹੈ ਨਾ। ਕਿੰਨੀ ਮਿਹਨਤ ਨਾਲ ਫਸਲ ਉਹ ਕਰਦੇ ਨੇ।
ਵਾਹਿਗੁਰੂ ਜੀ ਹਟਾ ਦਿਓ ਮੀਂਹ, ਹਟਾ ਦਿਓ ਪਰੇ। ਕਿੰਨੀ ਔਖੀਆਂ ਨੇ ਵਿਚਾਰਿਆਂ ਨੂੰ ਨਾ, ਕਿਸਾਨਾਂ ਨੂੰ ਫਸਲਾਂ ਦਾ ਉਹ ਕਰਨਾ। ਜੇ ਖੇਤਾਂ 'ਚ ਵਧੀਆ ਹੋਊਗੀ ਤਾਂ ਘਰੇ ਆਊਗੀ ਖਾਣ ਨੂੰ। ਤਾਂ ਵਧੀ ਜਾਂਦਾ ਵਧੀ ਜਾਂਦਾ। ਹਟ ਜਾ ਰੱਬਾ, ਹਟ ਜਾ। ਹਾਂਜੀ, ਤੁਹਾਨੂੰ ਹੁਣ ਮੈਂ ਦਿਖਾਉਂਦੀ ਸੀਗੀ ਆਪਣੇ ਸੂਟ ਜੋ ਕਿ ਮੈਂ ਸਮਾਏ ਸੀਗੇ ਮੈਰਿਜ 'ਤੇ, ਉਹ ਸੂਟ ਦਿਖਾਉਂਦੀ ਹਾਂ, ਕਿਉਂਕਿ ਸੂਟਾਂ ਦੇ ਉਸ ਟਾਈਮ ਲੱਗੇ ਸੀ ਬਹੁਤ ਜ਼ਿਆਦਾ ਝੜੀ, ਕਿਉਂਕਿ ਆਪਾਂ ਜਦੋਂ ਮੈਰਿਜ ਹੁੰਦੀ ਹੈ ਚਾਅ ਹੁੰਦਾ ਆਪਾਂ ਹੈ ਨਾ, ਨਿਊ ਨਿਊ ਸੂਟ ਸਮਾਈ ਲੈਂਦੇ ਹਾਂ, ਵੀ ਬਾਅਦ 'ਚ ਪਤਾ ਲੱਗਦਾ ਵੀ ਆਪਾਂ ਇੰਨੇ ਕੱਪੜੇ ਸਮਾਏ ਸੀਗੇ ਹੈ ਨਾ। ਅਤੇ ਚਲੋ ਮੈਂ ਅੱਜ ਤੁਹਾਨੂੰ ਦਿਖਾਉਂਦੀ ਹਾਂ ਆਪਦੇ ਜੋ ਸੂਟ ਸਮਾਏ ਸੀ ਗੁੜੀਆ ਦੀ ਮੈਰਿਜ ਵੇਲੇ। ਆਹ ਸੀਗਾ ਜੀ, ਮੈਂ ਤੁਹਾਨੂੰ ਉੱਠ ਕੇ ਦਿਖਾਉਂਦੀ ਹਾਂ, ਬੈਠ ਕੇ ਤਾਂ ਪਤਾ ਜਿਹਾ ਨਹੀਂ ਲੱਗਦਾ ਹੈ ਕੁਛ। ਆਹ ਸੀਗਾ ਜੀ ਮੇਰਾ ਮਹਿੰਦੀ ਸੂਟ, ਮਹਿੰਦੀ, ਇਹਦੇ ਨਾਲ ਦੀ ਸੇਮ ਬੋਟਮ ਹੈਗੀ, ਠੀਕ ਹੈ ਜੀ। ਅਤੇ ਆਹ ਸੀਗਾ ਇਹਦਾ ਦੁਪੱਟਾ ਜੀ, ਕਿਉਂਕਿ ਦੁਪੱਟੇ ਦੇ ਉੱਪਰ ਨਾ ਮੈਂ ਆਹ ਲਾਇਆ ਸੀਗਾ ਆਪਣਾ ਗੋਟਾ ਲਾ ਲਿਆ ਸੀ, ਕਿਉਂਕਿ ਗ੍ਰੇਸ ਦੀ ਸੋਹਣੀ ਹੋ ਜਾਂਦੀ ਹੈ ਜਦੋਂ ਆਪਾਂ ਗੋਟਾ ਲਾਉਂਦੇ ਹਾਂ। ਬੋਟਮ ਇਹਦੀ ਸੇਮ। ਆਹ ਦੇਖੋ ਸੀ, ਆਹ ਦੇਖੋ, ਆਹ ਹੈਗਾ ਜੀ ਐਲੋ ਸੂਟ ਸੂਟ ਆਪਣਾ। ਆਹ ਦੇਖੋ, ਕਰੇਪ ਪਿਓਰ ਦੇ ਵਿੱਚ ਕੱਪੜਾ ਸੀਗਾ, ਐਵੇਂ ਇਹਦੇ ਫਲਾਵਰ ਬਣੇ ਹੋਏ ਨੇ ਤੇ ਬੋਟਮ ਆ ਜਿਹੜੀ ਉਹ ਵੀ ਸੇਮ ਇਹੀ ਚੀਜ਼ ਦੇ ਵਿੱਚ ਹੈਗੀ। ਤੇ ਇਹਦੇ ਨਾਲ ਮੈਂ ਦੁਪੱਟਾ ਰੱਖਿਆ ਸੀਗਾ, ਆਹ ਆਹ ਦੁਪੱਟਾ ਰੱਖਿਆ ਸੀਗਾ ਮੈਂ ਪਲੇਨ 'ਚ, ਜੈਪੁਰੀ ਦੁਪੱਟਾ ਸੀਗਾ ਇਹ, ਤਾਂ ਕਰਕੇ ਮੈਨੂੰ ਇਹ ਸੋਹਣਾ ਲੱਗਿਆ ਸੀ, ਕਿਉਂਕਿ ਮੈਂ ਇਹ ਤਾਂ ਰੱਖਿਆ ਸੀਗਾ ਐਵੇਂ ਸਿੰਪਲ ਦੁਪੱਟਾ। ਇਹਦੇ ਨਾਲ ਮੈਂ ਨਾ ਮੈਂ ਜਦੋਂ ਗੁੜੀਆ ਦੀ ਹਲਦੀ ਲੱਗੀ ਸੀ ਫੁਲਕਾਰੀ ਲੈ ਲਈ ਸੀਗੀ ਇਹਦੇ ਨਾਲ ਹੀ, ਤਾਂ ਕਰਕੇ ਰੈੱਡ ਕਲਰ ਦੀ, ਤਾਂ ਕਰਕੇ ਮੈਂ ਪਲੇਨ ਰੱਖ ਲਿਆ ਸੀਗਾ। ਤੇ ਆਹ ਸੂਟ ਹੋਇਆ ਜੀ ਮੇਰੇ ਇੱਕ, ਤੇ ਆਪਣਾ ਇੱਕ ਹੈਗਾ ਜੀ ਆਹ ਮਹਿੰਦੀ, ਫਿਰ ਬਾਅਦ 'ਚ ਇਹਨਾਂ ਦੀ ਮੈਂ ਤੈਹਾਂ ਕਰੂੰਗੀ ਬਹਿ ਕੇ। ਆਹ ਸੀਗਾ ਜੀ ਮਹਿੰਦੀ ਕਲਰ ਦਾ ਹਨਾ, ਇਹ ਹੈਗਾ ਆਪਣਾ ਦੁਪੱਟਾ ਮਹਿੰਦੀ ਕਲਰ ਦਾ, ਇਹਦਾ ਵੀ ਸੇਮ ਆਪਾਂ ਨੇ ਇਹ ਵੀ ਕਰੇਪ ਪਿਓਰ ਦੇ ਵਿੱਚ ਆ। ਪਤਾ ਨਹੀਂ ਉਦੋਂ ਦਿਮਾਗ ਨੂੰ ਕੀ ਹੋਇਆ ਸੀ, ਸਾਰੇ ਹੀ ਕਰੇਪ ਪਿਓਰ ਕਰੇਪ ਪਿਓਰ ਖਰੀਦੀ ਗਈ। ਤੇ ਆਹ ਦੇਖੋ, ਵੈਸੇ ਸੋਹਣੇ ਲੱਗਦੇ ਆ ਕਰੇਪ ਪਿਓਰ ਦਾ ਕੱਪੜਾ ਪਾਇਆ ਹੋਇਆ। ਇਹ ਹੈਗੀ ਜੀ ਮਹਿੰਦੀ ਕਲਰ, ਇਹਦੇ ਨਾਲ ਬਾਟਮ ਸੇਮ ਇਹੀ ਚੀਜ਼ ਹੈਗੀ। ਤੇ ਇਹਦੇ ਦੁਪੱਟੇ 'ਤੇ ਮੈਂ ਲਾ ਲਿਆ ਸੀਗਾ ਗੋਟਾ, ਦੁਪੱਟਾ ਸੀਗਾ ਮੇਰੇ ਕੋਲੇ ਇਹ ਵਿੱਚ ਟੇਸੋ ਜਿਹਾ, ਆਹ ਦੇਖੋ ਐਵੇਂ ਸਟੋਨ ਜਿਹੇ ਲੱਗੇ ਹੋਏ ਸੀ ਗੋਲਡਨ ਕਲਰ ਦੇ ਆਲੇ ਦੁਆਲੇ ਮੈਂ ਇਹਦੇ ਗੋਟਾ, ਕਿਉਂਕਿ ਇਹ 'ਤੇ ਗੋਟਾ ਲਾ ਕੇ ਸੋਹਣਾ ਲੱਗਣਾ ਸੀ ਨਾਲ। ਆਹ ਦੇਖੋ ਜੀ, ਮੈਂ ਐਵੇਂ ਦਾ ਗੋਟਾ ਲਾ ਲਿਆ ਸੀਗਾ ਇਹ। ਆਹ ਦੇਖੋ ਜੀ, ਇਹਦੇ ਨਾਲ ਬਹੁਤ ਸੋਹਣਾ ਲੱਗਿਆ ਸੀਗਾ, ਬਹੁਤ ਸੋਹਣੀ ਗ੍ਰੇਸ ਹੋਈ ਸੀ। ਇਹ ਪਾਇਆ ਸੀਗਾ ਮੈਂ ਜਾਗੋ ਵੇਲੇ, ਇਹਦੇ ਨਾਲ ਵੀ ਮੈਂ ਫੁਲਕਾਰੀ ਲੈਤੀ ਸੀ ਸ਼ਾਇਦ ਮੇਰੇ ਹਿਸਾਬ ਨਾਲ, ਪਤਾ ਨਹੀਂ ਲੈਤੀ ਸੀ, ਯਾਦ ਨਹੀਂ ਹੈਗਾ ਕੁਛ, ਠੀਕ ਹੈ ਜੀ। ਤੇ ਆਹ ਸੀਗਾ ਇਹ ਤੁਹਾਨੂੰ ਮੈਂ ਦਿਖਾਇਆ ਸ਼ਾਇਦ ਸੂਟ ਮੇਰਾ, ਇਹ ਤੁਸੀਂ ਪਾਇਆ ਵੀ ਦੇਖਿਆ ਹੋਊਗਾ ਮੇਰਾ ਵੀਡੀਓ ਦੇ ਵਿੱਚ।
ਦੇਖੀ, ਆਹ ਹੈਗੀ ਆ ਸ਼ਰਟ, ਇਹਦੇ ਉੱਪਰ ਹੋਈ ਹੋਈ ਆ, ਨੈਕ ਤੇ ਥੋੜ੍ਹਾ ਜਿਹਾ ਵਰਕ ਹੋਇਆ ਹੋਇਆ ਤੇ ਆਪਣਾ ਘੇਰੇ ਤੇ ਹੋਇਆ ਹੋਇਆ। ਇਹ ਥੋੜ੍ਹਾ ਜਿਹਾ ਬਾਹਾਂ ਸਾਫ਼ ਸੀਗੀਆਂ, ਤਾਂ ਕਰਕੇ ਨਾ ਮੈਂ ਗੋਲਡਨ ਸੇਮ ਇਹ ਕਲਰ ਦੀ, ਆਹ ਕਲਰ ਦੀ ਨਾ ਸੇਮ ਉਹ ਕਰ ਲਈ ਸੀਗੀ, ਮੈਂ ਆਪਣਾ ਪਾਈਪਿੰਗ ਲਵਾ ਲਈ ਸੀਗੀ ਚਾਕਾਂ ਤੇ ਤੇ ਇਹਦੇ ਬਾਹਾਂ ਤੇ। ਬਹੁਤ ਸੋਹਣਾ ਬਣ ਗਿਆ ਸੀਗਾ ਸੂਟ, ਸਾਰਿਆਂ ਨੂੰ ਪਸੰਦ ਆਇਆ ਮੇਰਾ ਇਹ ਸੂਟ। ਤੇ ਇਹਦੇ ਬਾਟਮ ਦੇ ਉੱਪਰ ਵੀ ਹੈਗੀ ਆ, ਆਹ ਦੇਖੋ ਬਾਟਮ ਦੇ ਉੱਪਰ ਵੀ ਆਹ ਹੈ ਕਢਾਈ ਕਰੀ ਹੋਈ ਹੈ ਐਵੇਂ ਜਿੱਕੋ ਫਲਾਵਰ ਨੇਗੇ, ਠੀਕ ਹੈ ਜੀ। ਆਹ ਦੁਪੱਟਾ ਸੀਗਾ ਮੇਰਾ ਆਹ ਜੀ, ਦੁਪੱਟੇ ਤੇ ਮੈਂ ਲਾ ਲਈ ਸੀਗੀ ਆਹ ਲੈਸ, ਕਿਉਂਕਿ ਪਹਿਲਾਂ ਸੀਗੀ ਮੇਰੀ ਆਹ ਲੈਸ ਸੀਗੀ ਪਹਿਲਾਂ ਆਹ ਮਹਿਰੂਨ ਕਲਰ ਦੀ, ਕਿਉਂਕਿ ਮਹਿਰੂਨ ਕਲਰ ਦੀ ਮੈਨੂੰ ਵਧੀਆ ਲੱਗੀ, ਉਹ ਸੁੱਤੀ ਸੀਗੀ, ਤਾਂ ਕਰਕੇ ਆਪਾਂ ਨੇ ਮਹਿਰੂਨ ਕਲਰ ਦੀ ਲਾ ਕੇ ਦੁਪੱਟੇ ਤੇ ਲੈਸ ਆਪਣੇ ਮੋਤੀਆਂ ਨਾਲ ਇਹਦੇ ਨਾਲ ਦੀ ਸੇਮ ਮਿਲਾ ਕੇ ਨਾ ਮੋਤੀਆਂ ਵਾਲੀ ਲਾ ਲਈ ਸੀ, ਜਿਹਦੇ ਨਾਲ ਸੂਟ ਦੀ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਹੋ ਗਈ ਸੀ ਮੇਰੇ ਦੀ। ਤੇ ਮੈਨੂੰ ਐ ਸੂਟ ਲੈਣ ਲੱਗੇ ਮੈਂ ਬਹੁਤ ਕਨਫਿਊਜ਼ਨ ਹੁੰਦੀ ਹਾਂ ਹਨਾ, ਫਿਰ ਵੀ ਚਲੋ ਆਪਾਂ ਨੂੰ ਇਹ ਹੁੰਦਾ ਵੀ ਮਨਪਸੰਦ ਚੀਜ਼ ਹੋਵੇ, ਤਾਂ ਕਰਕੇ ਬਹੁਤ ਟਾਈਮ ਲਾ ਦਿੰਦੀ ਹਾਂ ਮੈਂ ਆਪਣਾ। ਇੱਕ ਸੂਟ ਮੈਨੂੰ ਚੈਨ ਜਿਹਾ ਨਹੀਂ ਆਉਂਦਾ ਵੀ ਮੈਨੂੰ ਘਰੇ ਆ ਕੇ ਵੀ ਇਹ ਹੁੰਦਾ ਵੀ ਹਾਏ ਮੇਰੇ ਆਹ ਸੂਟ ਮੈਨੂੰ ਵਧੀਆ ਨਹੀਂ ਲੱਗਣਾ, ਤਾਂ ਕਰਕੇ ਨਾ ਮੈਂ ਫੇਰ ਪਤਾ ਨਹੀਂ ਕਿੰਨੇ ਕੁ ਦਿਨ ਸੋਚੀ ਜਾਂਦੀ ਹਾਂ ਉਹ ਸੂਟ ਨੂੰ ਲੈ ਕੇ ਵੀ ਹਾਏ ਵਧੀਆ ਲੱਗੂ ਜਾਂ ਨਹੀਂ ਲੱਗੂ। ਜੇ ਮੇਰੇ ਮਨ ਨੂੰ ਨਹੀਂ ਸਹੀ ਲੱਗਦਾ ਤਾਂ ਫਿਰ ਮੈਂ ਚੇਂਜ ਕਰਕੇ ਹੋਰ ਲਿਆਉਂਦੀ ਜਿਹੜਾ ਮੇਰੇ ਮਨ ਨੂੰ ਵਧੀਆ ਲੱਗੇ ਹਨਾ। ਤੇ ਸੂਟ ਤਾਂ ਹੋਰ ਵੀ ਕਾਫੀ ਨੇਗੇ, ਹੋਰ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਦੇਖਦੇ ਹਾਂ ਆਪਣੀ ਅੱਜ ਵੀਡੀਓ ਕਿੰਨੀ ਕੁ ਬਣ ਗਈ ਵਲੌਗ ਹਨਾ, ਬਾਰਾਂ ਕੁ ਮਿੰਟ ਦਾ ਹੀ ਚਾਹੀਦਾ ਆਪਾਂ ਨੂੰ ਵਲੌਗ, ਜੇ ਪੂਰਾ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਆਪਾਂ ਹੋਰ ਸੂਟ ਵੀ ਅੱਜ ਹੀ ਦਿਖਾ ਦਾਂਗੇ, ਨਹੀਂ ਫਿਰ ਕਿਸੇ ਦਿਨ ਹੋਰ ਦਿਖਾਵਾਂਗੇ ਸੂਟ। ਤੇ ਬਟ ਮੈਂ ਦੇਖਦੀ ਹਾਂ ਥੋੜ੍ਹਾ ਜਿਹਾ। ਇੱਕ ਸੂਟ ਸੀਗਾ ਜੀ ਮੇਰਾ ਆਹ, ਆਹ ਦੇਖੋ, ਇਹ ਨਾ ਮੈਂ ਇੱਕ ਵਾਰ ਹੀ ਪਾਇਆ, ਸਿਰਫ ਇੱਕ ਵਾਰ ਹਨਾ। ਤੇ ਸੂਟ ਤਾਂ ਵੈਸੇ ਬਹੁਤ ਸੋਹਣਾ, ਇਹਦਾ ਵੀ ਟ੍ਰੈਂਡ ਬੜਾ ਹੋਇਆ ਸੀ ਇਸ ਕਲਰ ਦਾ। ਇਹਦੇ ਐਵੇਂ ਵੇਲਾਂ ਪਾਈਆਂ ਹੋਈਆਂ ਨੇ ਪੱਲੇ ਤੇ, ਘੇਰੇ ਤੇ ਵੇਲ ਹੈਗੀ ਇਹਦੇ, ਤੇ ਇਹਦੀ ਬਾਹਾਂ ਤੇ ਵੀ ਵਰਕ ਕਰਿਆ ਹੋਇਆ ਹੈਗਾ। ਆਹ ਦੇਖੋ ਜੀ, ਵਧੀਆ ਕਰਿਆ ਹੋਇਆ ਨਾ ਸੂਟ ਤਾਂ ਬਹੁਤ ਸੋਹਣਾ ਇਹ। ਤੇ ਇਹਦੇ ਨਾਲ ਦੁਪੱਟਾ, ਸਲਵਾਰ ਵੀ ਸੇਮ ਇਹੋ ਜਿਹੇ ਕਲਰ ਦੀ ਆ, ਉਹ ਪਲੇਨ 'ਚ ਹੀ ਹੈਗੀ। ਆਹ ਹੀ ਇਹਦਾ ਦੁਪੱਟਾ ਹੈਗਾ, ਆਹ ਦੇਖੋ, ਆਹ ਇਹਦਾ ਦੁਪੱਟਾ। ਤੇ ਮੈਂ ਹੁਣ ਇਹਨੂੰ ਕੱਲੇ ਦੁਪੱਟੇ ਲੈ ਕੇ ਨਾ ਵੀਡੀਓ ਬਣਾਉਣੀ ਹੈ ਇੱਕ ਸ਼ਾਰਟ 'ਚ। ਤੇ ਬਸ ਇੱਕ ਸੂਟ ਨਾ ਮੈਂ ਇੱਕ ਵਾਰ ਹੀ ਪਾਇਆ ਹਨਾ, ਹੁਣ ਮੈਰਿਜ ਤੇ ਮੇਰੇ ਸਲਾਹ ਵੀ ਸੀ ਮੈਂ ਇਹੀ ਪਾ ਲਿਆ ਵੀ ਨਿਊ ਨਾ ਸਮਾਵਾਂ, ਜਿਹੜਾ ਮੈਂ ਤੁਹਾਨੂੰ ਮਾਊਸ ਕਲਰ ਦਿਖਾਇਆ ਉਹ ਮੈਂ ਨਿਊ ਸਮਾਇਆ ਸੀਗਾ ਹੁਣੇ। ਪਰ ਪਤਾ ਨਹੀਂ ਕਿਉਂ ਮੇਰੇ ਮਨ 'ਚ ਨਾ ਹੁਣ ਇਹ ਸੂਟ ਜਦੋਂ ਮੈਂ ਪਾ ਲਿਆ ਮੈਨੂੰ ਕਿਵੇਂ ਲੱਗਿਆ ਸੂਟ ਵੀ ਜਿਵੇਂ ਸਕੂਲ ਦੀ ਡਰੈਸ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ ਸਰਕਾਰੀ ਸਕੂਲਾਂ ਦੇ ਵਿੱਚ ਛੋਟੇ ਛੋਟੇ ਹੁੰਦੇ ਉਦੋਂ ਸਕੂਲ ਦੀ ਡਰੈਸ ਹੁੰਦੀ ਸੀ, ਮੇਰੇ ਉਹ ਚੇਤੇ ਆ ਗਈ। ਮੈਂ ਕਿਹਾ ਸਰਕਾਰੀ ਸਕੂਲ ਦੀ ਡਰੈਸ ਵਰਗਾ ਲੱਗਦਾ। ਮੈਂ ਹਰਮਨ ਨੂੰ ਕਿਹਾ, ਮੈਂ ਕਿਹਾ ਹਰਮਨ ਵੀ ਸੂਟ ਦੇਖੀ, ਕਹਿੰਦਾ ਮੰਮੀ ਸੋਹਣਾ। ਮੈਂ ਕਿਹਾ ਤੈਨੂੰ ਐਵੇਂ ਨਹੀਂ ਲੱਗਦਾ ਵੀ ਜਿਵੇਂ ਸਰਕਾਰੀ ਸਕੂਲ ਦੀ ਡਰੈਸ ਹੁੰਦੀ ਆ ਨਾ? ਕਹਿੰਦਾ ਮੰਮੀ ਹਾਂ ਲੱਗਦਾ। ਉਹਨੇ ਵੀ ਹਾਮੀ ਭਰਤੀ, ਕਹਿੰਦਾ ਹਾਂ ਲੱਗਦਾ। ਬਸ ਫਿਰ ਮੇਰੇ ਮਨ ਜੇ ਨੂੰ ਉਹੀ ਨਹੀਂ ਹੋਇਆ। ਮੈਂ ਦੇਖੂੰਗੀ, ਵੈਸੇ ਤਾਂ ਉਹ ਰੰਗੇ ਵੀ ਜਾਂਦੇ ਨੇ ਹਨਾ, ਮੈਂ ਇੱਕ ਦੋ ਸੂਟ ਪਹਿਲਾਂ ਵੀ ਰੰਗਾਏ ਨੇ। ਤੇ ਮੇਰੇ ਮਨ 'ਚ ਹੁਣ ਇਹ ਆ ਵੀ ਮੈਂ ਇਹ ਸੂਟ ਨੂੰ <laughs> ਡਾਈ ਕਰਵਾਉਂਗੀ ਕਿਸੇ ਕਲਰ ਦਾ, ਤੇ ਕਿਉਂਕਿ ਮੇਰੇ ਮਨ ਨੂੰ ਹੁਣ ਐ ਜਿਹੀ ਹੋ ਗਿਆ ਵੀ ਸਕੂਲ ਦੀ ਡਰੈਸ ਜਿਹੀ ਲੱਗਦੀ, ਪਤਾ ਨਹੀਂ ਕਿਉਂ ਇਹ, ਤਾਂ ਕਰਕੇ ਇਹਨੂੰ ਵਿਚਾਰਾ ਰੱਖਿਆ ਪਿਆ, ਸਿਰਫ ਇੱਕ ਵਾਰ ਪਾਇਆ। ਤੇ ਮੈਂ ਇਹਨੂੰ ਚਲੋ ਕੋਈ ਗੱਲ ਨਹੀਂ, ਜਦੋਂ ਵੀ ਕਲਰ ਕਰਾਉਂ ਫਿਰ ਤੁਹਾਨੂੰ ਦਿਖਾਉਂਗੀ ਵੀ ਕਿਹੋ ਜਿਹਾ ਕਲਰ ਕਰਵਾਇਆ ਮੈਂ ਸੂਟ ਨੂੰ, ਕਿਉਂਕਿ ਨਿਊ ਨਿਊ ਪਿਆ ਮੇਰਾ ਇਹ ਸੂਟ, ਤੇ ਤੁਹਾਨੂੰ ਫਿਰ ਮੈਂ ਦਿਖਾਉਂਗੀ, ਹਨਾ। ਤੇ ਬਟ ਚਲੋ ਕੋਈ ਗੱਲ ਨਹੀਂ, ਇਹਦੀ ਚੁੰਨੀ ਲੈ ਕੇ ਆਪਾਂ ਇੱਕ ਵੀਡੀਓ ਬਣਾ ਲੈਂਦੇ ਹਾਂ। ਤੇ ਪਲੀਜ਼ ਤੁਸੀਂ ਚੈਨਲ ਨੂੰ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਣਾ ਇੰਨਾ ਕੁ ਬਲੌਗ ਸੀਗਾ ਜੀ ਅੱਜ। ਓਕੇ ਜੀ, ਬਾਏ।